PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾ ਰਹੇ ਸ਼ਰਧਾਲੂਆਂ ਤੇ ਹੋਏ ਅੱਤਵਾਦੀ ਹਮਲੇ ਦੇ ਦੌਰਾਨ ਮਾਰੇ ਗਏ ਦਸ ਸ਼ਰਧਾਲੂਆਂ ਅਤੇ ਕਠੂਆ ਵਿਖੇ ਅੱਤਵਾਦੀਆਂ ਹੱਥੋਂ ਸ਼ਹੀਦ ਹੋਏ ਫੌਜੀ ਜਵਾਨ ਦੇ ਰੋਸ ਵਜੋਂ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੀ ਅਗਵਾਈ ਹੇਠ ਸ਼ਿਵ ਸੈਨਿਕਾਂ ਵੱਲੋਂ ਨਹਿਰ ਦੇ ਪੁਲ ਧਾਰੀਵਾਲ ਵਿਖੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਜੰਮੂ ਕਸ਼ਮੀਰ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਲਿਆ ਆੜੇ ਹੱਥੀਂ। ਪ੍ਰਧਾਨ ਹਨੀ ਮਹਾਜਨ ਨੇ ਕਿਹਾ ਕਿ ਜਦੋਂ ਵੀ ਕੋਈ ਚੋਣਾਂ ਹੁੰਦੀਆਂ ਹਨ ਤਾਂ ਏਜੰਸੀਆਂ ਵੱਲੋਂ ਕੋਈ ਅੱਤਵਾਦੀ ਹਮਲਾ ਕਰਵਾ ਦਿੰਦੀਆਂ ਹਨ, ਜਦ ਕਿ ਦੇਸ਼ ਦਾ ਗ੍ਰਹਿ ਮੰਤਰਾਲੇ ਅਜਿਹੀਆਂ ਘਟਨਾਵਾਂ ਰੋਕਣ ਵਿੱਚ ਨਾਕਾਮ ਰਹਿੰਦਾ ਹੈ। ਪ੍ਰਧਾਨ ਹਨੀ ਮਹਾਜਨ ਨੇ ਧਾਰੀਵਾਲ ਪੁਲਿਸ ਤੇ ਵੱਡੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਥਾਣੇ ਅੰਦਰ ਭ੍ਰਿਸ਼ਟਾਚਾਰ ਵੱਡੇ ਪੱਧਰ ਤੇ ਹੋ ਰਿਹਾ, ਜਦ ਕਿ ਰਿਸ਼ਵਤ ਦਿੱਤੇ ਬਗੈਰ ਕੋਈ ਕੰਮ ਨਹੀਂ ਹੁੰਦਾ। ਨਸ਼ਾ ਸ਼ਰੇਆਮ ਵਿਕ ਰਿਹਾ ਹੈ ਅਤੇ ਨਿੱਤ ਚੋਰੀਆਂ ਹੋ ਰਹੀਆਂ ਹਨ, ਜਦ ਕਿ ਆਮ ਜਨਤਾ ਦੀ ਥਾਣੇ ਅੰਦਰ ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਧਾਨ ਹਨੀ ਮਹਾਜਨ ਨੇ ਕਿਹਾ ਕਿ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਹਾਰ ਦਾ ਕਾਰਨ ਪੰਜਾਬ ਪੁਲਿਸ ਹੈ ਅਤੇ ਪੰਜਾਬ ਪੁਲਿਸ ਤੋਂ ਸਤਾਏ ਲੋਕਾਂ ਨੇ ਵੋਟਾਂ ਦੌਰਾਨ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਉਹਨਾਂ ਨੇ ਕਿਹਾ ਕਿ ਕੱਲ ਤੇਰਾਂ ਜੂਨ ਨੂੰ ਸ਼ਾਮ ਪੰਜ ਵਜੇ ਨਹਿਰ ਦੇ ਪੁਲ ਧਾਰੀਵਾਲ ਵਿਖੇ ਪੁਲਿਸ ਪ੍ਰਸ਼ਾਸਨ ਖਿਲਾਫ ਧਰਨਾ ਦਿੱਤਾ ਜਾਵੇਗਾ। ਇਸ ਮੌਕੇ ਤੇ ਪ੍ਰਧਾਨ ਹਨੀ ਮਹਾਜਨ ਤੋਂ ਇਲਾਵਾ ਰੋਹਿਤ ਮਹਿੰਗੀ, ਰਾਹੁਲ ਮਿੱਠੂ, ਅਤੁਲ ਮਹਾਜਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਿਵ ਸੈਨਿਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਤਾਂ ਦੱਸ ਦਿਓ, ਕਿਹਦਾ ਪੁਤਲਾ ਫੂਕਿਆ ਗਿਆ ਔਰ ਕਿਹੜੀ ਪਾਰਟੀ ਵੱਲੋਂ ਪੁਤਲਾ ਫੂਕਿਆ ਗਿਆ?
ਦੇਖੋ, ਅਸੀਂ ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ ਦੇ ਅੱਜ ਕਾਰਜਕਰਤਾਵਾਂ ਨੇ, ਸਾਡੇ ਨੇਤਾਗਣ ਰੋਹਿਤ ਮਹਿੰਗੀ ਜੀ, ਰਾਹੁਲ ਜੀ, ਮਿੱਠੂ ਜੀ, ਅਤੁਲ ਮਹਾਜਨ ਜੀ, ਹੋਰ ਸਾਰੀ ਸਾਡੀ ਟੀਮ ਨੇ ਅੱਜ ਜਿਹੜਾ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਗਟ ਕੀਤਾ, ਕੇਂਦਰ ਸਰਕਾਰ ਦੇ ਖਿਲਾਫ, ਜਿਹੜਾ ਆਏ ਦਿਨ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਅੱਤਵਾਦੀ ਹਮਲੇ ਹੋ ਰਹੇ ਨੇ। ਦਸ ਵੈਸ਼ਨੋ ਦੇਵੀ ਜਾ ਰਹੇ ਦਸ ਸ਼ਰਧਾਲੂਆਂ ਦੀ ਮੌਤ ਹੋਈ, ਦਸਾਂ ਸ਼ਰਧਾਲੂਆਂ ਦੇ ਉੱਤੇ ਆਤੰਕਵਾਦੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਰਾਤ ਕਠੂਏ ਦੇ ਵਿੱਚ, ਡਿਸਟ੍ਰਿਕਟ ਕਠੂਆ ਹੀਰਾਨਗਰ ਦੇ ਵਿੱਚ ਇੱਕ ਆਰਮੀ ਦੇ ਜਵਾਨ ਦੀ ਮੌਤ ਹੋਈ। ਜਦੋਂ ਜਦੋਂ ਚੁਣਾਵ ਆਉਂਦੇ ਆ ਦੇਸ਼ ਦੇ, ਉਦੋਂ ਉਦੋਂ ਹੀ ਹਮਲੇ ਹੁੰਦੇ ਨੇ। ਕੀ ਗੱਲ ਮੋਦੀ ਸਰਕਾਰ ਸੁੱਤੀ ਹੈ? ਇਹ ਗੱਲ ਕਰ ਰਹੇ ਨੇ ਕਿ ਅਸੀਂ ਜੰਮੂ ਕਸ਼ਮੀਰ 'ਚ ਅੱਤਵਾਦ ਖਤਮ ਕਰਤਾ। ਜੋ ਪਿਛਲੀ ਵਾਰ ਜਦੋਂ ਦੋ ਹਜ਼ਾਰ ਉੱਨੀ 'ਚ ਚੁਣਾਵ ਸੀ, ਉਦੋਂ ਪੁਲਵਾਮਾ ਦੇ ਵਿੱਚ ਅਟੈਕ ਹੋਇਆ, ਪੁਲਵਾਮਾ ਵਿੱਚ ਫੌਜੀਆਂ ਦੀ ਬੱਸ ਉਡਾਈ ਗਈ। ਅੱਜ ਦੇਸ਼ ਦੇ ਵਿੱਚ ਚੌਵੀ 'ਚ ਚੁਣਾਵ ਹੋਏ, ਚੁਣਾਵ ਵਾਲੇ ਦਿਨ ਦਸ ਯਾਤਰੀ ਮਾਰ ਕੇ ਅੱਤਵਾਦੀਆਂ ਨੇ ਸਰਕਾਰ ਨੂੰ ਚੁਣੌਤੀ ਦਿੱਤੀ ਹੈ। ਕੀ ਗੱਲ ਸਾਡੀ ਸਰਕਾਰ ਸੁੱਤੀ ਹੈ? ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ ਸੁੱਤਾ? ਇਸੇ ਕਰਕੇ ਸਰਕਾਰ ਜਿਹੜੀ ਹੈ ਬਹੁਤ ਨਿਕੰਮੀ ਸਰਕਾਰ, ਜਿਹੜੀ ਦੇਸ਼ ਦੇ ਲੋਕਾਂ ਨੇ ਚੁਣੀ ਆ, ਨਿਕੰਮੀ ਸਰਕਾਰ ਚੁਣੀ ਆ। ਦੇਸ਼ ਦੇ ਵਿੱਚ ਹੋ ਕੀ ਰਿਹਾ? ਲਗਾਤਾਰ ਦਸ ਦਿਨ ਬਾਅਦ ਉੱਥੇ ਭੋਲੇ ਬਾਬਾ ਬਰਫਾਨੀ ਜੀ ਅਮਰਨਾਥ ਯਾਤਰਾ ਦੀ ਯਾਤਰਾ ਸ਼ੁਰੂ ਆ। ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ, ਕੋਈ ਟੂਰਿਸਟ ਸ਼੍ਰੀਨਗਰ ਨਹੀਂ ਜਾ ਰਿਹਾ, ਕੋਈ ਭੋਲੇ ਬਾਬਾ ਦੇ ਦਰਸ਼ਨ ਕਰਨ ਲਈ ਲੋਕ ਅੱਜ ਗੱਲਾਂ ਕਰ ਰਹੇ ਨੇ ਕਿ ਉੱਥੇ ਜਾਈਏ ਜਾਂ ਨਾ ਜਾਈਏ। ਇਹ ਕੀ ਹੋ ਰਿਹਾ? ਕਿੱਥੇ ਗਈ ਸਰਕਾਰ? ਕਿੱਥੇ ਗਿਆ ਇਹਨਾਂ ਦਾ ਪ੍ਰਸ਼ਾਸਨ? ਸਭ ਸੁੱਤਾ ਹੋਇਆ। ਦੋ ਅੱਤਵਾਦੀ ਮਾਰ ਕੇ ਵਾਹ ਵਾਹ ਲੁੱਟ ਰਹੇ ਆ, ਤੇ ਜਿਹੜੇ ਸਾਡੇ ਆਮ ਲੋਕ ਮਰੇ ਨੇ, ਸ਼ਰਧਾਲੂ ਮਰੇ ਨੇ, ਉਹਨਾਂ ਦਾ ਕੌਣ ਜ਼ਿੰਮੇਵਾਰ ਹੈ? ਮੈਂ ਸਰਕਾਰ ਤੋਂ ਮੰਗ ਕਰਦਾ ਦੁਬਾਰਾ ਕਿ ਜਲਦ ਤੋਂ ਜਲਦ ਅੱਤਵਾਦੀਆਂ ਨੂੰ ਨਕੇਲ ਪਾਈ ਜਾਏ। ਦਸ ਦਿਨ ਬਾਅਦ ਅਮਰਨਾਥ ਯਾਤਰਾ ਸ਼ੁਰੂ ਹੋਣੀ ਹੈ ਭੋਲੇ ਬਾਬਾ ਦੀ। ਜੇ ਉਹ ਯਾਤਰਾ 'ਚ ਵਿਘਨ ਪਿਆ ਤੇ ਦੇਸ਼ ਦੀ ਸਰਕਾਰ ਜ਼ਿੰਮੇਵਾਰ ਹੋਏਗੀ। ਤੇ ਦੂਸਰਾ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਐਸੇ ਪੁਲ ਤੇ ਅੱਜ ਅਸੀਂ ਪੁਤਲਾ ਫੂਕਣ ਆਏ ਆ ਇਹਦਾ ਪਾਕਿਸਤਾਨ ਦਾ। ਕੱਲ ਧਾਰੀਵਾਲ ਪੁਲਿਸ ਦੇ ਖਿਲਾਫ ਜਿਹੜਾ ਐਸੇ ਪੁਲ ਤੇ ਪੰਜ ਸੌ ਨੌਜਵਾਨਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਏਗਾ।
ਉਹ ਕਿਹੜੀ ਗੱਲ ਪਹੁੰਚਾਇਆ ਗਿਆ?
ਤਾਂ ਧਾਰੀਵਾਲ ਪੁਲਿਸ ਦੇ ਵਿੱਚ ਕਰਪਸ਼ਨ ਵਧੀ ਪਈ ਹੈ, ਪੈਸੇ ਤੋਂ ਬਗੈਰ ਥਾਣੇ ਦੇ ਵਿੱਚ ਕੋਈ ਐਂਟਰ ਨਹੀਂ ਹੋ ਰਿਹਾ। ਇਹਨਾਂ ਦੀ ਪੁਲਿਸ ਦੀ ਨਾਕਾਮੀ ਦੇ ਕਾਰਨ ਆਮ ਆਦਮੀ ਪਾਰਟੀ ਦਾ ਮਾੜਾ ਹਾਲ ਹੋਇਆ। ਪੁਲਿਸ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਹਰਾਇਆ। ਆਮ ਬੰਦਾ ਜੇ ਥਾਣੇ ਜਾਂਦਾ ਤਾਂ ਕਿਸੇ ਦਾ ਕੰਮ ਨਹੀਂ ਹੁੰਦਾ, ਪੈਸੇ ਲੈ ਕੇ ਕੰਮ ਹੋ ਰਹੇ ਨੇ। ਕੱਲ ਇੱਥੇ ਪੰਜ ਵਜੇ ਕੱਲ ਨਹਿਰ ਦਾ ਪੁਲ ਜਾਮ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਪ੍ਰਧਾਨ ਜੀ, ਇੱਕ ਪਿਛਲੇ ਦਿਨ ਥੋੜੀ ਇੱਕ ਘਟਨਾ ਹੋਈ, ਇੱਕ ਦੋ ਸੁਨਿਆਰੇ ਦੁਕਾਨ ਸੀ, ਪਿਓ ਪੁੱਤ ਨੂੰ ਜ਼ਖਮੀ ਕੀਤਾ ਕੁਝ ਨੌਜਵਾਨਾਂ ਨੇ।
ਉਹ ਵੀ ਰੋਂਦੇ ਨੇ, ਉਹ ਵੀ ਰੋਂਦੇ ਨੇ, ਆ ਖਲੋਤੇ, ਉਹ ਇੱਥੇ ਕਿਤੇ ਖਲੋਤੇ, ਉਹ ਵੀ ਰੋਂਦੇ ਨੇ, ਆ ਉਹ ਵੀ ਰੋਂਦੇ ਨੇ।
ਛੱਬੀ ਦਾ ਪਰਚਾ ਹੋਇਆ ਉਹਨਾਂ ਨੂੰ। ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਤੱਕ?
ਇੱਥੇ ਚਾਰ ਪਰਿਵਾਰ ਥਾਣੇ 'ਚ ਦਰਖਾਸਤਾਂ ਦਿੱਤੀਆਂ, ਉਹ ਰੋਂਦੇ ਨੇ। ਤੇ ਜਿਹੜਾ ਥਾਣੇ ਵਾਲੇ ਆ, ਰੁਪਈਆ ਹਜ਼ਾਰ ਦਿਓ ਜਾਂ ਰੋਜ਼ ਟੈਗ ਦੀ ਬੋਤਲ ਥਾਣੇ ਲਿਆ ਕੇ ਉੱਥੋਂ ਦਿਓ ਲਿਆ ਕੇ ਤੇ ਕੰਮ ਕਰਾ ਲਓ।
ਜਿਹੜਾ ਉਹਨਾਂ ਮੁੰਡੇ
ਮੇਰੇ ਸਿੱਧੇ ਆਰੋਪ ਆ, ਮੈਨੂੰ ਇਹਨਾਂ ਦਾ ਡਰ ਡੁਰ ਕੋਈ ਨਹੀਂ ਪ੍ਰਸ਼ਾਸਨ ਦਾ।
ਜਿਹੜੇ ਦੋਸ਼ੀਆਂ ਨੂੰ ਫੜਿਆ ਨਹੀਂ ਗਿਆ ਅਜੇ ਤੱਕ, ਪਰਚਾ ਹੋਇਆ ਛੱਬੀ ਦਾ, ਕੀ ਕਹਿਣਾ?
ਉਹ ਦੋਸ਼ੀ ਉਹਨਾਂ ਨੂੰ ਫੜਨੇ ਕਿੱਥੋਂ ਆ? ਦੋਸ਼ੀਆਂ ਜਦੋਂ ਪੈਸੇ ਪਹੁੰਚਾਤੇ ਕਿਸੇ ਦੇ ਥਰੂ, ਮੋਟਰਸਾਈਕਲ ਵਾਲੇ ਦੇ ਥਰੂ, ਤੇ ਦੋਸ਼ੀਆਂ ਨੂੰ ਫੜਨਾ ਕਿੰਨੇ ਆ? ਦੋਸ਼ੀ ਤਾਂ ਤਾਂ ਹੀ ਫੜਨਗੇ ਜੇ ਦੂਜੇ ਬੰਨੇ ਪੈਸੇ ਨਹੀਂ ਮਿਲੇ। ਪੈਸੇ ਉਹਨਾਂ ਘਰ ਪਹੁੰਚ ਗਏ ਆ। ਇੱਕ ਇੱਥੇ ਕਰਪਟ ਬੰਦਾ ਲਾਇਦਾ, ਅਸੀਂ ਕੱਲ ਉਜਾਗਰ ਕਰਾਂਗੇ ਇਹਨਾਂ ਦੀਆਂ ਰਿਕਾਰਡਿੰਗਾਂ, ਜਿਹੜੇ ਪੈਸੇ ਲੈ ਰਹੇ ਆ ਲੋਕਾਂ ਤੋਂ।
ਬਸ ਇੰਨੀ ਕੁ ਮੇਰੀ ਚੇਤਾਵਨੀ ਹੈ। ਕੱਲ ਪੰਜ ਵਜੇ ਪ੍ਰਸ਼ਾਸਨ ਤਿਆਰ ਹੈ, ਆਪਣੇ ਡੰਡੇ ਲੈ ਕੇ। ਆਹ ਧਾਰੀਵਾਲ ਪੁਲਿਸ ਦੇ ਖਿਲਾਫ ਹੈ। ਲੋਕ ਇੱਥੇ ਤਰਾਹੀ ਤਰਾਹੀ ਕਰਨ ਦੇ ਨੇ। ਕਿਸੇ ਦੀ ਜਨਾਨੀ ਬੰਦਾ ਛੱਡ ਜਾਂਦਾ, ਤਿੰਨ ਤਿੰਨ ਦੇ ਨਿਆਣਿਆਂ ਨੂੰ ਫੋਨ ਨਹੀਂ ਕਰਦੇ। ਹੁਣ ਜੇ ਜਨਾਨੀ ਕੋਲ ਨਹੀਂ ਪੈਸੇ, ਉਹ ਕਿੱਥੋਂ ਦਵੇ ਇਹਨਾਂ ਨੂੰ? ਇਹ ਪ੍ਰਸ਼ਾਸਨ ਦੀ ਨਾਕਾਮੀ ਧਾਰੀਵਾਲ ਪੁਲਿਸ ਦੀ।
ਧਾਰੀਵਾਲ, ਤੁਹਾਡਾ ਕਹਿਣ ਦਾ ਮਤਲਬ ਸਿੱਧਾ ਸਿੱਧਾ ਕਿ ਧਾਰੀਵਾਲ ਪੁਲਿਸ ਵਿਕੀ ਹੋਈ ਆ।
ਬਿਲਕੁਲ ਵੀ। ਮੈਂ ਕਹਿੰਦਾ ਚੋਰੀਆਂ ਇੱਥੇ ਹੋ ਰਹੀਆਂ, ਕੋਈ ਸੇਫ ਆ? ਹੁਣ ਲਾਓ ਇੱਥੇ ਮੋਟਰਸਾਈਕਲ ਤੇ ਸ਼ਾਮਾਂ ਨੂੰ ਲੱਭਿਓ।
ਇਸ ਸੰਬੰਧ ਵਿੱਚ ਐਸਐਸਪੀ ਨੂੰ ਪਹਿਲਾਂ ਕਦੇ ਦੱਸਿਆ ਵੀ ਹੈ?
ਉਹ ਜਾਨੀ ਜਾਨ ਨਹੀਂ ਐਸਐਸਪੀ। ਐਸਐਸਪੀ ਕਿਹੜਾ ਉੱਥੇ ਕਠੂਏ ਲੱਗੇ ਆ, ਦਸ ਕਿਲੋਮੀਟਰ ਤੇ ਤੇ ਲੱਗੇ ਆ। ਉਹ ਸਾਰਾ ਜਾਨੀ ਜਾਨ ਨੇ ਐਸਐਸਪੀ ਸਾਹਿਬ ਸਾਡੇ, ਪਰ ਉਹ ਵੀ ਕੀ ਕਰਨ, ਉਹਨਾਂ ਨੇ ਤੇ ਫੋਨ ਹੀ ਕਰਨਾ। ਇੱਥੋਂ ਵਾਲੇ ਸੁੱਤੇ ਦੇ ਨੇ, ਜ਼ਮੀਰਾਂ ਮਰ ਗਈਆਂ ਨੇ ਪੈਸੇ ਲੈ ਲੈ ਕੇ। ਜਦੋਂ ਵਰਦੀ ਪਾਈ ਸੀ, ਉਦੋਂ ਸਹੁੰ ਚੁੱਕੀ ਸੀ ਸੰਵਿਧਾਨ ਦੀ, ਤੇ ਅੱਜ ਪੈਸੇ ਲੈ ਲੈ ਕੇ ਚਿੱਟਾ ਸ਼ਰੇਆਮ ਵਿਕਣ ਡਿਆ, ਹੋਰ ਦੋ ਨੰਬਰ ਦੇ ਕਾਰੋਬਾਰ ਹੋਏ ਚੱਲਣ ਦੇ ਇੱਥੇ। ਇਹ ਸਾਰੀ ਨਾਕਾਮੀ ਜਿਹੜੀ ਧਾਰੀਵਾਲ ਪੁਲਿਸ ਦੀ ਹੈ, ਮੇਰਾ ਸਿੱਧਾ ਆਰੋਪ ਹੈ, ਧਾਰੀਵਾਲ ਪੁਲਿਸ ਜ਼ਿੰਮੇਵਾਰ ਹੈ। ਜਾਓ ਚੈੱਕ ਕਰਾਓ, ਕਿਸੇ ਨੂੰ ਦੋ ਹਜ਼ਾਰ ਦੇ ਕੇ ਭੇਜੋ, ਦੂਜੇ ਬੰਨੇ ਆਮ ਬੰਦਾ ਭੇਜੋ। ਜੇ ਆਮ ਬੰਦੇ ਦਾ ਕੰਮ ਹੋਊਗਾ ਤਾਂ ਮੈਨੂੰ ਫੜ ਲਿਓ।
ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਹਾਰੀ, ਪੁਲਿਸ ਕਰਕੇ ਹਾਰੀ ਆ।
ਪੁਲਿਸ ਕਰਕੇ ਹਾਰੀ ਆ।
ਕਿਸ ਤਰ੍ਹਾਂ?
ਐਮਐਲਏ ਪਾਵਰਲੈਸ ਤੇ ਕੀਤੇ ਸੀ, ਐਮਐਲਏ ਦੀ ਸੁਣ ਕੇ ਨਹੀਂ ਰਾਜੀ। ਤੁਸੀਂ ਅਜੇ ਗੁਪਤਾ ਅੰਮ੍ਰਿਤਸਰ ਦੇ ਐਮਐਲਏ ਦਾ ਬਿਆਨ ਸੁਣੋ, ਉਹ ਕੀ ਕਹਿ ਰਿਹਾ ਕਿ ਸਾਨੂੰ ਹਰਾਉਣ ਦੇ ਵਿੱਚ ਪੁਲਿਸ ਦਾ ਹੱਥ ਆ। ਪੰਜਾਬ ਸਰਕਾਰ ਨੇ ਬੱਤੀ ਦੇ ਬਿੱਲ ਮਾਫ ਕੀਤੇ ਸੀ, ਪੰਜਾਬ ਸਰਕਾਰ ਨੇ ਵੀਹ ਸਹੂਲਤਾਂ ਦਿੱਤੀਆਂ ਸੀ, ਉਹਨਾਂ ਦਾ ਹਾਰਨ ਦਾ ਕਾਰਨ ਇਹ ਸੀ ਪੁਲਿਸ ਪਾਵਰਲੈਸ ਕੀਤੇ ਸੀ ਐਮਐਲਏ ਇਹਨਾਂ ਨੇ, ਜਿਹੜਾ ਅੱਜ ਖਮਿਆਜਾ ਸਰਕਾਰ ਨੂੰ ਭੁਗਤਣਾ ਪਿਆ। ਤੇ ਉਹੀ ਹਾਲਾਤ ਅੱਜ ਛੇ, ਦਸ ਤੇ ਗਿਆਰਾਂ ਤੇ ਬਾਰਾਂ ਤਰੀਕ ਹੋ ਗਈ ਆ, ਅੱਠਾਂ ਦਿਨਾਂ ਬਾਅਦ ਵੀ ਕੋਈ ਫਰਕ ਨਹੀਂ ਪਿਆ।
ਜਿਹੜੇ ਮੁੱਖ ਮੰਤਰੀ ਨੇ ਭ੍ਰਿਸ਼ਟਾਚਾਰ ਰੋਕੂ ਜਿਹੜੀ ਮੁਹਿੰਮ ਚਲਾਈ ਸੀ, ਕੀ ਗੱਲ ਉਹਦਾ ਥਾਣੇ ਧਾਰੀਵਾਲ 'ਚ ਕੋਈ ਅਸਰ ਨਹੀਂ ਹੋਇਆ ਜੀ?
ਆਮ ਆਦਮੀ ਪਾਰਟੀ ਦੇ ਪਾਵਰਲੈਸ ਕੀਤੇ ਸੀਗੇ।
ਨਾ ਨਾ ਜੀ, ਕੋਈ ਅਸਰ ਨਹੀਂ, ਕੋਈ ਅਸਰ ਨਹੀਂ। ਮੈਂ ਸਿੱਧਾ ਕਹਿਣ ਡਿਆ, ਮੈਂ ਲੁੱਕ ਤੇ ਕਹਿਣ ਨਹੀਂ ਡਿਆ, ਮੈਂ ਤੁਹਾਨੂੰ ਸਾਰਾ ਕੁਝ ਕਹਿਤਾ। ਕਰਪਟ ਪੁਲਿਸ ਵਾ ਇੱਥੇ ਧਾਰੀਵਾਲ ਦੀ।
ਆਮ ਆਦਮੀ ਪਾਰਟੀ ਦੇ ਐਮਐਲਏ।